ਇੱਥੇ ਖਲੋਤੀ ਜਿਵੇਂ ਨਾਲ ਰੀਅਲ ਪਾਣੀ ਪੀ ਰਿਆ ਸੀ ਇੱਥੇ ਖਲੋਤਾ ਬਿਲਕੁਲ ਸਾਈਡ ਤੇ ਲਾਈ ਹੋਈ ਹੈ ਗੱਡੀ ਪਿੱਛੋਂ ਹੀ ਉੱਡਦੇ ਆਏ ਜੇ ਪਿੱਛੋਂ ਉੱਡਦੇ ਆਏ ਆ ਤੇ ਸਾਈਡ ਤੋਂ ਸਾਰੀ ਗੱਡੀ ਉਡਾ ਗਏ ਮੇਰੀ ਮੈਂ ਬਿਲਕੁਲ ਸਾਈਡ ਤੇ ਖਲੋਤਾ ਐ ਇਹਦੋਂ ਮਾਰ ਕੇ ਸਿੱਧਾ ਉਧਰ ਗਿਆ ਗ੍ਰਿੱਲਾਂ ਤੋੜ ਕੇ ਅੰਦਰ ਵੜੀ ਹੈ ਗੱਡੀ ਉੱਡਦੀ ਗਈ ਹੈ ਉਧਰ ਤੱਕ ਇਹ ਔਰ ਸਾਈਡ ਤੇ ਨਿਕਲ ਜਾਂਦੀ ਉਧਰ ਹੋਰ ਜਾਨ ਦਾ ਨੁਕਸਾਨ ਹੋ ਜਾਣਾ ਹਾਂਜੀ ਭਾਈ ਕੀ ਨਾਮ ਮੇਰਾ ਨਾਮ ਬਾਰੂਲ ਜੇ ਮੇਰੀ ਗੱਡੀ ਤੇ ਇਹਨਾਂ ਦੀ ਗੱਡੀ ਵੱਜੀ ਹੈ ਪ੍ਰੋਪਰ ਪੀਤੀ ਹੋਈ ਸੀ ਇਹਨਾਂ ਨੇ ਮੈਂ ਉਧਰ ਨਾਰੀਅਲ ਪਾਣੀ ਪੀ ਰਿਹਾ ਸਾਈਡ ਤੇ ਲਾ ਕੇ ਗੱਡੀ ਇਹਨਾਂ ਦੀ ਗੱਡੀ ਪਿੱਛੋਂ ਦੀ ਉੱਡਦੀ ਆਈ ਹੈ ਔਰ ਮੇਰੀ ਗੱਡੀ 'ਚ ਬਹੁਤ ਜ਼ਬਰਦਸਤ ਵਾਦੀ ਹੈ ਮੇਰੀ ਵਾਈਫ ਪ੍ਰੈਗਨੈਂਟ ਸੀ ਤੇ ਆਲਰੇਡੀ ਉਹ ਸਾਈਡ ਤੇ ਲਾਈ ਹੋਈ ਹੈ ਗੱਡੀ ਤੇ ਫੇਰ ਵੀ ਉਧਰੋਂ ਵੱਜ ਕੇ ਇਧਰ ਉੱਡਦੀ ਆਈ ਹੈ ਗੱਡੀ ਇਹਨਾਂ ਦੀ ਤੇ ਉੱਡਦੀ ਆਈ ਹੈ ਤੇ ਸਾਰੀ ਪੀਤੀ ਹੋਈ ਹੈ ਪ੍ਰੋਪਰ ਆਂਦੀ ਬਾਹਰ ਬੋਤਲਾਂ ਛੁੱਟ ਰਹੀਆਂ ਆਪਣੀਆਂ ਤੇ ਹੋਰ ਕੀ ਕਹਿ ਸਕਦੇ ਆ ਬਸ ਮੇਰੀ ਵਾਈਫ ਨੂੰ ਕੋਈ ਨੁਕਸਾਨ ਨਹੀਂ ਆਇਆ ਬਚਾਅ ਹੋ ਗਿਆ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਨਹਦੇ ਹੋ ਜਾਣਾ ਸੀ ਲੈ ਰੋ ਗੱਡੀ ਤੇਜ਼ੀ ਗੱਡੀ ਤੇਜ਼ ਹੈਗੀ ਬਹੁਤ ਜ਼ਿਆਦਾ ਤੇਜ਼ ਸੀ ਗੱਡੀ ਭਾਜੀ ਮੈਂ ਤੇ ਉਧਰ ਸਾਈਡ ਤੇ ਖਲੋਦਨ ਨਾਰੀਅਲ ਪਾਣੀ ਪੀ ਰਿਆ ਸੀ ਠੀਕ ਹੈ ਤੇ ਵਾਈਫ ਨੂੰ ਨਾਲ ਨਾਰੀਅਲ ਪਾਣੀ ਪਿਲਾ ਰਿਆ ਤੇ ਇਹਨਾਂ ਨੇ ਉੱਡਦੇ ਹੀ ਆਏ ਆ ਪਿੱਛੋਂ ਦੀ ਕਿਹੜੀ ਸਾਈਡ ਤੋਂ ਆ ਰਹੇ ਸੀ ਸਰ ਐ ਇਧਰੋਂ ਮਜੀਟਾ ਰੋਡ ਵੱਲੋਂ ਲਾਈਟਾ ਤੋਂ ਫੋਰਾ ਚੌਂਕ ਤੋਂ ਹਾਂਜੀ ਰਿੰਗ ਪੂਰੀ ਉਹਨਾਂ ਨੂੰ ਹੋਸ਼ ਨਹੀਂ ਹੈਗੀ ਉਹ ਕਰ ਕੀ ਰਿਹਾ ਉਹ ਬੋਲਦੇ ਕਿ ਉਹਨਾਂ ਨੂੰ ਕੋਈ ਜੋਸ਼ ਨਹੀਂ ਹੈਗੀ ਮੌਕੇ ਤੇ ਆਇਆ ਭਾਈ ਚਾਹੁੰਦੇ ਪ੍ਰਸ਼ਾਸਨ ਹਾਂਜੀ ਕਾਰਵਾਈ ਚਾਹੁੰਦੇ ਪ੍ਰਸ਼ਾਸਨ ਕੋਲ ਸ਼ਾਸਨ ਸਾਰਾ ਜੋ ਵੀ ਇਹ ਨੁਕਸਾਨ ਉਹਨਾਂ ਨੂੰ ਕੋ ਭਰੇ ਤੇ ਇਹਨਾਂ ਨੂੰ ਇਹਨਾਂ ਨੂੰ ਵੱਧ ਤੋਂ ਵੱਧ ਜੋ ਵੀ ਜਾ ਸਕਦਾ ਉਹ ਕਰਵਾਣ ਸਮਝਦੇ ਜਿਹੜੀ ਸਰਕਾਰੀਆਂ ਗਰੇਲਾਂ ਲੱਗੀਆਂ ਵੀ ਤੋਰ ਕੇ ਇਹ ਸਾਰਾ ਕੁਝ ਤੋੜ ਕੇ ਅੰਦਰ ਉੜਦੀ ਆਈ ਹੈ ਇੱਥੇ ਹੋਰ ਚਾਰ ਪੰਜ ਗੱਡੀਆਂ ਹੁੰਦੀਆਂ ਸਾਰੀਆਂ ਉਡਾ ਕੇ ਆਣੀਆਂ ਸੀ ਉਹਨਾਂ ਮੈਂ ਕਿਹਾ ਬਹੁਤ ਜ਼ਿਆਦਾ ਹੋ ਸਕਦਾ ਸੀ ਮੇਰਾ ਆਪਣਾ ਹੋ ਸਕਦਾ ਸੀ ਇਹ ਬਾਈ ਇਹ ਗੱਡੀ ਪਿੱਛੇ ਵਜਦੀ ਤੇ ਉਹ ਜ਼ਿਆਦਾ ਨੁਕਸਾਨ ਹੋ ਜਾਣਾ ਸੀ ਵਰਾ ਘੱਟੋ ਘੱਟ 70 80 ਦੀ ਸਪੀਡ ਤੇ ਸੀ ਗੱਡੀ ਐ ਇਹ ਇਲਾਕਾ ਹੀ ਕੰਪਨੀ ਬਾਵਾ ਦੇ ਬਾਹਰ ਠੰਡੀ ਖੂਈ ਦੇ ਸਾਹਮਣੇ ਆ ਇਹ ਗੱਡੀਆਂ ਦੋ ਗੱਡੀਆਂ ਆ ਰਹੀਆਂ ਸੀ ਫੋਰਸ ਚੌਂਕੋਂ ਵੱਲੋਂ ਨਵਟੀ ਨੂੰ ਜਾ ਰਹੀਆਂ ਸੀ ਇਹਨਾਂ ਗੱਡੀ ਆਪਸੇ ਚ ਇੱਕ ਟਰਾਲੀ ਟਕਰਾ ਕੇ ਤੇ ਆ ਜਿਹੜਾ ਮੈਟਰੋ ਵਾਲਾ ਇਹ ਇਹਦੇ ਵਿੱਚ ਗੱਡੀ ਵੜ ਗਈ ਇਸ ਤਰ ਟੁੱਟ ਕੇ ਜਿਹੜੀ ਗ੍ਰੇਲ ਲੱਗੀ ਆ ਉਸ ਬੰਦੇ ਦਾ ਮੈਡੀਕਲ ਕਰਵਾਇਆ ਜਾ ਰਿਹਾ ਗੱਡੀ ਦੇ ਤਰ੍ਹਾਂ ਕਿ ਵੱਜੀਆ ਉਹਦਾ ਸਿਵਲ ਹਸਪਤਾਲ ਨੂੰ ਫੜਿਆ ਗਿਆ ਉਹਦਾ ਮੈਡੀਕਲ ਚੈੱਕਅਪ ਕਰਵਾਇਆ ਜਾ ਜੋ ਜੀ ਗੰਸ ਦੇ ਦਿਆ ਉਹ ਤਾਂ ਕਾਰਵਾਈ ਜਿੰਨਾ ਬੋਲ ਸਰ ਗੱਡੀ ਬਣਾ ਕੇ ਬਹੁਤ ਜਿਆਦਾ ਸ਼ਰਾਬ ਉਹ ਡਾਕਟਰ ਸਾਹਿਬ ਦੱਸ ਸਕਦੇ ਆ ਮਲਾਜਾ ਕਰਵਾਇਆ ਜਾ ਰਿਹਾ ਕੀ ਉਹਨੇ ਪੀਤਾ ਕੀ ਖਾਤਾ ਉਹਦੀ ਏਜ ਭਾਈ ਏਜ ਨਹੀਂ ਜਾਣੀ ਨੁਕਸਾਨ ਕੀ ਬੰਨੇ ਹੋਇਆ ਮਾਲੀ ਨੁਕਸਾਨ ਹੋਇਆ ਸਰ ਕੀ ਕਾਰਵਾਈ ਕੀਤੀ ਜਾਏਗੀ ਜੋ ਵੀ ਉਹ ਡਾਕਟਰ ਕੋਲ ਨਾਲ ਉਹਦੇ ਅਨੁਸਾਰ ਬੰਦੀ ਕਾਰਵਾਈ